ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਤੁਹਾਨੂੰ ਜੋ ਹੈ ਟੂਰਨਾਮੈਂਟ, ਅੱਜ ਛੋਟੇ ਮੈਚ ਹੀ ਆ, ਕੋਈ ਵੱਡਾ ਕੱਪ ਨਹੀਂ ਹੈਗਾ, ਇੱਕ ਸ਼ੋਅ ਮੈਚ ਆ, ਉਹਦਾ ਕਲੀਅਰ ਨਹੀਂ ਹੋ ਪਾਇਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ, Kabaddi ਦੀਆਂ ਵੀਡੀਓ ਇਸ ਚੈਨਲ ਤੇ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ ਮੇਰੇ ਵੀਰੋ, ਸਬਸਕ੍ਰਾਈਬ ਤਾਂ ਕਰਕੇ ਜਰੂਰ ਕਰਕੇ ਜਾਇਓ। ਬਾਕੀ ਮੇਰੇ ਵੀਰੋ, ਸਲੇਮਗੜ੍ਹ ਦੇ ਵਿੱਚ ਅੱਜ ਪਹਿਲਾ ਕਬੱਡੀ ਕੱਪ ਕਰਵਾਇਆ ਜਾਣਾ, ਜਿੱਥੇ ਵਜਨੀ ਭਾਰ ਵਰਗ ਭਰਾ ਮੇਰੇ ਵਜਨੀ ਭਾਰ ਵਰਗ ਵਾਲੇ ਜੋ ਆ ਕੰਟੈਕਟ ਕਰ ਸਕਦੇ ਆ। ਇਸ ਮੇਲੇ ਤੇ ਸਲੇਮਗੜ੍ਹ ਦੇ ਵਿੱਚ ਅੱਜ ਸਿਰੇ ਦੇ ਖਿਡਾਰੀ, ਸਿਰੇ ਦੀਆਂ ਟੀਮਾਂ ਬਣਨੀਆਂ। ਅੱਜ ਬਰਮੀ ਲੁਧਿਆਣੇ ਇਲਾਕੇ ਦੇ ਵਿੱਚ ਵੀ ਮੇਰੇ ਵੀਰੋ ਵਜਨੀ ਭਾਰ ਵਰਗ ਦੇ ਹੀ ਮੈਚ ਕਰਵਾਏ ਜਾਣੇ ਆ, ਜਿਸ ਮੇਲੇ ਤੇ ਵਧੀਆ ਮੈਚ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੇ। ਬਾਕੀ ਮੇਰੇ ਵੀਰੋ, ਸ਼ੀਲੂ ਪਾਲੇ ਦੁੱਲੇ ਹੁਣੀ ਕੱਲ ਨੂੰ ਵੀਹ ਤਰੀਕ ਨੂੰ ਸ਼ੈਪਟਨ ਦਾ ਮੇਲਾ ਮੇਰੇ ਵੀਰੋ, ਜਿਸ ਮੇਲੇ ਤੇ ਸਾਰੇ ਹੀ ਇਹ ਵੱਡੇ ਮੱਲ ਤੁਹਾਨੂੰ ਦੇਖਣ ਨੂੰ ਮਿਲਣੇ ਆ। ਪਾਲੇ ਹੁਣੀ ਕਮਾਲਾਂ ਕਰਨਗੇ ਕੱਲ ਨੂੰ ਵੀਹ ਤਰੀਕ ਨੂੰ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।